ਡਰੱਗ ਤਸਕਰ ਰਾਜਾ ਕੰਦੋਲਾ ਨੂੰ 9 ਸਾਲ ਦੀ ਸਜ਼ਾ ਸੁਣਾਈ ਗਈ ਹੈ। ਜਲੰਧਰ ਦੀ ਸੈਸ਼ਨ ਕੋਰਟ ਨੇ ਫੈਸਲਾ ਸੁਣਾਇਆ ਹੈ। ਕੰਦੋਲਾ ਦੀ ਪਤਨੀ ਨੂੰ ਵੀ ਸਜ਼ਾ ਹੋਈ ਹੈ। 3 ਸਾਲ ਦੀ ਸਜ਼ਾ ਕੰਦੋਲਾ ਦੀ ਪਤਨੀ ਨੂੰ ਸੁਣਾਈ ਗਈ ਹੈ। ਈਡੀ ਦੇ ਵੱਲੋਂ ਦਰਜ Prevention of Money Laundering Act ਅਧੀਨ ਸਜ਼ਾ ਸੁਣਾਈ ਗਈ। ਅਦਾਲਤ ਨੇ 1 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ। ਫਿਲਹਾਲ ਕੰਦੋਲਾ ਤੇ ਉਸ ਦੀ ਪਤਨੀ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ। ਸੋ 9 ਸਾਲ ਦੀ ਸਜ਼ਾ ਕੰਦੋਲੇ ਨੂੰ ਸੁਣਾਈ ਗਈ ਹੈ। ਰਾਜਾ ਕੰਦੋਲਾ, ਜੋ ਕਿ ਇੱਕ ਨਾਮੀ ਡਰੱਗ ਤਸਕਰ ਹੈ, 9 ਸਾਲ ਦੀ ਸਜ਼ਾ ਉਸ ਨੂੰ ਸੁਣਾਈ ਗਈ। ਉਸ ਦੀ ਪਤਨੀ ਨੂੰ 3 ਸਾਲ ਦੀ ਸਜ਼ਾ ਸੁਣਾਈ ਗਈ ਹੈ। ਜਲੰਧਰ ਦੀ ਸੈਸ਼ਨ ਕੋਰਟ ਨੇ ਫੈਸਲਾ ਸੁਣਾਇਆ ਹੈ। 1 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ ਹੈ। ਫਿਲਹਾਲ ਕੰਦੋਲਾ ਤੇ ਉਸ ਦੀ ਪਤਨੀ ਦੋਵੇਂ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ। ਈਡੀ ਦੇ ਵੱਲੋਂ ਦਰਜ PMLA act ਤਹਿਤ ਸਜ਼ਾ ਸੁਣਾਈ ਗਈ ਹੈ।
ਕਰੀਬ ਇੱਕ ਦਹਾਕੇ ਦੇ ਬਾਅਦ ਰਾਜਾ ਕੰਦੋਲਾ ਤੇ ਉਸ ਦੀ ਪਤਨੀ ਨੂੰ ਰਾਜਵੰਤ ਕੌਰ ਨੂੰ ਜਲੰਧਰ ਦੀ ਸੈਸ਼ਨ ਕੋਰਟ ਵੱਲੋਂ ਜਿਹੜਾ ਹੈ ਕਿ ਉਹ ਸਜ਼ਾ ਸੁਣਾ ਦਿੱਤੀ ਗਈ ਹੈ। ਮਾਮਲਾ PMLA ਯਾਨੀ ਕਿ Prevention of Money Laundering Act ਦੇ ਨਾਲ ਜੁੜਿਆ ਹੋਇਆ ਹੈ। ਆਈਸ ਡਰੱਗ ਕੇਸ ਦੇ ਵਿੱਚ ਅੱਜ ਜਿਹੜੀ ਸੁਣਵਾਈ ਹੋਈ ਹੈ, 9 ਸਾਲ ਦੀ ਸਜ਼ਾ ਰਾਜਾ ਕੰਦੋਲਾ ਅਤੇ 3 ਸਾਲ ਦੀ ਸਜ਼ਾ ਉਸ ਦੀ ਪਤਨੀ ਰਾਜਵੰਤ ਕੌਰ ਨੂੰ ਹੋਈ ਹੈ। ਮੇਰੇ ਨਾਲ ਸਾਬਕਾ ਈਡੀ ਦੇ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਮੌਜੂਦ ਨੇ। ਮਾਮਲੇ ਦੀ ਮੈਂ ਇੱਕ ਤਾਂ ਵਿਸਤਾਰ 'ਚ ਜਾਣਕਾਰੀ ਚਾਹਾਂਗਾ। ਇਹ ਮਾਮਲਾ Prevention of Money Laundering Act ਦਾ ਕਦੋਂ ਦਰਜ ਹੋਇਆ ਤੇ ਕਿਸ ਪ੍ਰੋਸੀਡਿੰਗ ਦੇ ਤਹਿਤ ਈਡੀ ਨੇ ਕਾਰਵਾਈ ਅੱਜ ਕਰਦੇ ਹੋਏ ਸਜ਼ਾ ਦਿੱਤੀ?
ਜੀ, ਇਹ ਰਾਜਾ ਕੰਦੋਲਾ ਤੇ ਹੋਰ ਜਿਹੜੇ ਮੁਲਜ਼ਮ ਸੀਗੇ, ਪੰਜਾਬ ਪੁਲਿਸ ਨੇ ਇਹਨਾਂ ਦੇ ਖਿਲਾਫ ਕਈ FIR ਦਰਜ ਕੀਤੀਆਂ ਸੀ।
ਠੀਕ ਹੈ।
ਉਹ ਕੇਸ ਦੇ ਵਿੱਚ ਪੰਜਾਬ ਪੁਲਿਸ ਨੇ ਚਲਾਨ ਚਾਰਜਸ਼ੀਟ ਫਾਈਲ ਕੀਤੀ ਤੇ ਕਾਫੀ ਰਿਕਵਰੀ, ਡਰੱਗ ਵਗੈਰਾ ਦੀ ਰਿਕਵਰੀ ਵੀ ਹੋਈ ਤੇ 2012 ਦੇ ਵਿੱਚ ਇਹ ਕੇਸ ਸ਼ੁਰੂ ਹੋਇਆ ਸੀ। ਅਸੀਂ ਵੀ 2012 ਦੇ ਵਿੱਚ ਇੱਕ ਕੇਸ ਸ਼ੁਰੂ ਕੀਤਾ ਸੀ ਮਨੀ ਲਾਂਡਰਿੰਗ ਦੇ ਵਿੱਚ।
ਠੀਕ ਹੈ।
ਤੇ 2015 ਦੇ ਵਿੱਚ ਅਸੀਂ ਇਹ ਚਾਰਜਸ਼ੀਟ ਫਾਈਲ ਕੀਤੀਆਂ। ਪ੍ਰੋਸੀਕਿਊਸ਼ਨ ਰਾਜਾ ਕੰਦੋਲਾ ਤੇ ਉਹਦੀ ਵਾਈਫ ਤੇ ਉਹਦਾ ਲੜਕਾ, ਤਿੰਨੋਂ ਮੁਲਜ਼ਮ ਸੀ ਇਸ ਕੇਸ ਦੇ ਵਿੱਚ। ਤੇ ਉਹ 2015 ਤੋਂ ਲੈ ਕੇ ਤੇ ਹੁਣ 2024 ਦੇ ਵਿੱਚ ਤੋਂ ਟ੍ਰਾਇਲ ਦਾ ਇਹ ਟਾਈਮ ਲੱਗਿਆ, ਪਰ ਅੱਜ ਜੱਜ ਸਾਹਿਬ ਨੇ ਰਾਜਾ ਕੰਦੋਲਾ ਨੂੰ 9 ਸਾਲ ਦੀ ਸਜ਼ਾ ਕੀਤੀ ਤੇ ਉਹਦੀ ਜਿਹੜੀ ਵਾਈਫ ਹੈ, ਉਹਨੂੰ 3 ਸਾਲ ਦੀ ਸਜ਼ਾ ਕੀਤੀ।
ਬਿਲਕੁਲ ਠੀਕ ਹੈ। ਠੀਕ ਹੈ।
ਲੜਕੇ ਨੂੰ ਅਕਵਿਟ ਕੀਤਾ, ਪਰ ਉਹਦੇ ਨਾਂ ਦੀ ਜਿਹੜੀ ਪ੍ਰੋਸੀਡ ਆਫ ਕ੍ਰਾਈਮ ਸੀ, ਉਹ ਜੱਜ ਸਾਹਿਬ ਨੇ ਕਨਫਿਸਕੇਟ ਕੀਤੀ ਤੇ ਇਹਨਾਂ ਦੀ ਜਿਹੜੀ ਪ੍ਰਾਪਰਟੀ ਅਟੈਚ ਕੀਤੀ ਸੀ, ਸਾਰੀ ਕਨਫਿਸਕੇਟ ਕਰਨ ਦੇ ਆਰਡਰ ਕੀਤੇ।
ਠੀਕ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮਿਤ ਸਿੰਘ, PTC news, Jalandhar.
ਤੇ ਪ੍ਰਮਿਤ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਪ੍ਰਮਿਤ, ਅਸੀਂ ਸੁਣ ਰਹੇ ਸੀ ਕਿ ਤਿੰਨ ਲੋਕ ਇਸ ਦੇ ਵਿੱਚ ਦੋਸ਼ੀ ਨੇ, ਰਾਜਾ ਕੰਦੋਲਾ, ਉਸ ਦੀ ਪਤਨੀ ਤੇ ਉਸ ਦਾ ਪੁੱਤਰ। ਪਤਨੀ ਤੇ ਰਾਜਾ ਕੰਦੋਲਾ ਨੂੰ ਸਜ਼ਾ ਸੁਣਾਈ ਗਈ ਹੈ, ਪੁੱਤਰ ਨੂੰ ਲੈ ਕੇ ਕੀ ਕੁਝ ਅੱਜ ਕੋਰਟ ਦੇ ਵਿੱਚ ਹੋਇਆ?
ਦੇਖੋ ਰੁਚੀ, ਜਿਸ ਇਸ ਮਾਮਲੇ ਦੀ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਰਾਜਾ ਕੰਦੋਲਾ ਨੂੰ ਜਿਹੜਾ ਹੈ ਕਿ ਉਹ 9 ਸਾਲ ਦੀ ਸਜ਼ਾ ਹੋਈ ਹੈ, ਉਹਨਾਂ ਦੀ ਪਤਨੀ ਰਾਜਵੰਤ ਕੌਰ 3 ਸਾਲ ਦੀ ਸਜ਼ਾ ਹੋਈ ਹੈ। ਹਾਲਾਂਕਿ ਬੇਟਾ ਜਿਹੜਾ ਬੈਲੀ ਸਿੰਘ ਹੈ, ਉਹਨੂੰ ਇਸ ਕੇਸ ਦੇ ਵਿੱਚ ਜਿਹੜਾ ਕਿ ਬਰੀ ਕਰ ਦਿੱਤਾ ਗਿਆ। ਪਰ ਇਸ ਕੇਸ ਦੀ ਮੈਂ ਜਾਣਕਾਰੀ ਤੁਹਾਨੂੰ ਦੇ ਦਿਆਂ ਤੇ ਪੀਟੀਸੀ ਦੇ ਦਰਸ਼ਕਾਂ ਨੂੰ ਕਿ 200 ਕਰੋੜ ਦਾ ਜਿਹੜਾ ਆਈਸ ਮੈਥਾਮੈਟਫਾਈਨ ਜਿਹੜੀ ਡਰੱਗ ਸੀਗੀ, ਉਹਨੂੰ ਲੈ ਕੇ ਜੋ ਮਾਮਲਾ ਦਰਜ ਕੀਤਾ ਗਿਆ ਸੀ ਐਨਡੀਪੀਐਸ ਦਾ, ਤੇ ਈਡੀ ਨੇ ਖਾਸ ਤੌਰ ਤੇ Prevention of Money Laundering Act ਦੇ ਅਧੀਨ ਆਪਣੀ ਜਿਹੜੀ ਹੈ ਕਿ ਕਾਰਵਾਈ ਜਿਹੜੀ ਹੈ ਕਿ ਪੈਰਲਲ ਸ਼ੁਰੂ ਕੀਤੀ ਸੀ।
ਹਾਂ
2012 ਦੇ ਵਿੱਚ ਜੋ ਕਿ ਈਡੀ ਨੇ ਇਹ ਸਾਰੀਆਂ ਸੰਪਤੀਆਂ ਅਟੈਚ ਕੀਤੀਆਂ ਸੀ, ਜਿਨ੍ਹਾਂ ਦੀ ਕੀਮਤ ਕੋਈ 20 ਕਰੋੜ ਤੋਂ ਵੱਧ ਦੀ ਜਿਹੜੀ ਹੈ ਕਿ ਉਸ ਵੇਲੇ ਆਂਕੀ ਗਈ ਸੀ। ਤੇ ਖਾਸ ਤੌਰ ਤੇ ਕੰਦੋਲਾ ਦੇ ਕੋਲ ਜਿਹੜਾ ਕਿ 9.5 ਏਕੜ ਦਾ ਫਾਰਮ ਹਾਊਸ ਸਮਰਾਲਾ, ਲੁਧਿਆਣਾ, ਬੰਗਾ ਅਤੇ ਹੋਟਲ ਜਿਹੜਾ ਰੂਪ ਪੈਲਸ ਰੋਪੜ ਦੇ ਵਿੱਚ ਜਿਹਦੀ ਗੱਲ ਆਖੀ ਜਾਂਦੀ ਹੈ, ਉਹ ਕੈਸ਼ ਜਿਹੜਾ ਕਿ ਇਹਨਾਂ ਨੇ ਦੇ ਕੇ 58 ਲੱਖ ਰੁਪਈਆ ਉਹਨੂੰ ਲਿਆ ਸੀਗਾ। ਸਾਰੇ ਮਾਮਲਿਆਂ ਦੇ ਵਿੱਚ ਜਦੋਂ ਈਡੀ ਨੇ ਆਪਣਾ ਕੋਰਟ ਦੇ ਵਿੱਚ ਪੱਖ ਰੱਖਿਆ ਹੋਇਆ ਤੇ ਉਸ ਤੋਂ ਬਾਅਦ ਜਿਹੜੀ ਅੱਜ ਨਿਰਭੈ ਸਿੰਘ ਗਿੱਲ ਦੀ ਜਿਹੜੀ ਐਡੀਸ਼ਨਲ ਸੈਸ਼ਨ ਜੱਜ ਨੇ ਜਲੰਧਰ ਦੇ, ਉਹਨਾਂ ਦੀ ਕੋਰਟ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ ਵਾ। ਹਾਲਾਂਕਿ ਰਾਜਵੰਤ ਕੌਰ ਤੇ ਰਾਜਾ ਕੰਦੋਲਾ ਪਹਿਲਾਂ ਤੋਂ ਹੀ ਤਿਹਾੜ ਜੇਲ੍ਹ ਦਿੱਲੀ ਦੇ ਵਿੱਚ ਜੋ ਕਿ ਇਸ ਵਕਤ ਜੇਲ੍ਹ ਕੱਟ ਰਹੇ ਨੇ ਤੇ ਅੱਜ ਉਹਨਾਂ ਨੂੰ ਜਲੰਧਰ 'ਚ ਪੇਸ਼ ਕੀਤਾ ਗਿਆ ਸੀਗਾ ਤੇ ਇਸ ਮਾਮਲੇ ਦੇ ਵਿੱਚ ਕੋਰਟ ਨੇ ਅੱਜ ਫੈਸਲਾ ਸੁਣਾਇਆ।
ਹੂੰ
ਹਾਲਾਂਕਿ ਐਨਡੀਪੀਐਸ ਦੇ ਆਈਸ ਕੇਸ ਦੇ ਵਿੱਚ ਜ਼ਰੂਰ ਉਹ ਬਰੀ ਹੋ ਚੁੱਕੇ ਨੇ। 19 ਲੋਕਾਂ ਦੇ ਉੱਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ, ਪੈਰਲਲ ਇਨਵੈਸਟੀਗੇਸ਼ਨ ਈਡੀ ਨੇ Prevention of Money Laundering Act ਦੇ ਅਧੀਨ ਜਿਹੜੀ ਹੈ ਕਿ ਉਹ ਕਾਰਵਾਈ ਕਰਦੇ ਹੋਏ ਤਮਾਮ ਸੰਪਤੀਆਂ ਦਾ ਜਿਹੜਾ ਵੇਰਵਾ ਦਿੱਤਾ ਸੀ, ਡਰੱਗ ਦੇ ਉੱਤੇ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਜਿਹੜਾ ਕਿ ਆਪਣਾ ਨਕੇਲ ਕੱਸੀ ਸੀਗੀ।
ਹੂੰ
ਹਾਲਾਂਕਿ ਪੁਲਿਸ ਨੇ ਐਨਡੀਪੀਐਸ ਦੇ ਮਾਮਲੇ ਜ਼ਰੂਰ ਬਰੀ ਹੋ ਗਏ ਸਨ, ਪਰ ਇਹ ਮਾਮਲਾ ਜੋ ਕਿ ਹੈ ਦੁਬਾਰਾ ਦੱਸਦੇ ਹਾਂ ਕਿ Prevention of Money Laundering Act ਦੇ ਅਧੀਨ ਜੋ ਕਿ ਇਹਨਾਂ ਨੇ ਭ੍ਰਿਸ਼ਟਾਚਾਰੀ ਦਾ ਪੈਸਾ ਸੀ, ਉਹਦੇ ਨਾਲ ਜੋ ਪ੍ਰਾਪਰਟੀਆਂ ਬਣਾਈਆਂ ਸੀ, ਉਹਨੂੰ ਸੀਜ਼ ਕਰਕੇ ਕੋਰਟ 'ਚ ਪੇਸ਼ ਕੀਤਾ ਸੀ, ਜਿਹੜਾ ਕਿ ਕਰੀਬ ਇੱਕ ਦਹਾਕੇ ਦੇ ਬਾਅਦ ਫੈਸਲਾ ਆਇਆ ਹੈ ਤੇ ਰਾਜਾ ਕੰਦੋਲਾ ਨੂੰ ਜਿਹੜਾ ਕਿ ਉਹ ਸਲਾਖਾਂ ਦੇ ਪਿੱਛੇ ਭੇਜਿਆ ਗਿਆ।
ਬਿਲਕੁਲ ਹੂੰ ਠੀਕ
ਰੁਚੀ।
ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ Prevention of Money Laundering Act ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਰਾਜਾ ਕੰਦੋਲਾ ਤੇ ਉਸਦੀ ਪਤਨੀ ਨੂੰ ਸਜ਼ਾ ਸੁਣਾਈ ਗਈ ਹੈ।